ਤਾਂ ਪਾਣੀ ਨਾਲ ਭਰੇ ਟੋਏ 'ਚ ਡੁੱਬਣ ਕਾਰਨ ਦੋ ਭੈਣਾਂ ਦੀ ਜਾਨ ਚਲੀ ਜਾਂਦੀ ਹੈ, ਮੌਤ ਹੋ ਗਈ ਹੈ। ਦੱਸਦੀਏ ਕਿ ਦੋਨੋਂ ਨੇ ਜਿਹੜੀਆਂ ਬਾਹਰ ਖੇਡ ਰਹੀਆਂ ਸੀ ਤੇ ਅਚਾਨਕ ਪੈਰ ਫਿਸਲ ਜਾਂਦਾ ਹੈ ਤੇ ਸਿੱਧਾ ਜਾ ਕੇ ਪਾਣੀ ਵਾਲੇ ਟੋਏ ਦੇ ਵਿੱਚ ਜਾ ਡਿੱਗਦੀਆਂ ਨੇ। ਹਾਂ, ਤਾਂ ਪਰਿਵਾਰ ਦੇ ਜੀਆਂ ਦਾ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਨੇ ਇਸ ਹਾਦਸੇ ਦਾ ਕਾਰਨ ਭੱਠੇ ਵਾਲੇ ਨੂੰ ਦੱਸਿਆ, ਜਦਕਿ ਭੱਠੇ ਵਾਲੇ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ, ਅਸੀਂ ਪਿੰਡ ਵਾਲਿਆਂ ਦੇ ਕਹਿਣ ਤੇ ਟੋਏ ਮਾਰੇ ਸੀ। ਜਦਕਿ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਭੱਠੇ ਵਾਲੇ ਨੇ ਮੀਂਹ ਦੇ ਪਾਣੀ ਨੂੰ ਦੀ ਨਿਕਾਸੀ ਲਈ ਇਹ ਸਾਰਾ ਟੋਆ ਪੁੱਟਿਆ ਸੀ, ਪਰ ਭੱਠੇ ਵਾਲੇ ਨੇ ਇਲਜ਼ਾਮ ਲਗਾਏ ਗਏ ਨੇ ਕਿ ਪਿੰਡ ਵਾਸੀਆਂ ਦੇ ਕਹਿਣ ਤੇ ਹੀ ਇਹ ਟੋਆ ਪੁੱਟਿਆ ਗਿਆ ਸੀ। ਤਾਂ ਦੱਸ ਦਈਏ ਕਿ ਇਹ ਹਾਦਸਾ ਅਚਾਨਕ ਵਾਪਰ ਜਾਂਦਾ ਹੈ, ਜਿਸ ਕਾਰਨ ਭੱਠੇ ਵਾਲੇ ਨੇ ਕਿਹਾ ਕਿ ਸਾਨੂੰ ਵੀ ਦੁੱਖ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਬੱਚਿਆਂ ਦੇ ਇਸ ਹਾਦਸੇ ਦੇ ਵਿੱਚ ਜਾਨ ਗਈ ਹੈ, ਮੌਤ ਹੋ ਗਈ ਹੈ, ਦਰਅਸਲ ਉਹਨਾਂ ਦੀ ਉਮਰ ਮਹਿਜ਼ 4 ਤੋਂ 5 ਸਾਲ ਦੱਸੀ ਜਾ ਰਹੀ ਹੈ। ਤਾਂ ਆਪਸ ਦੇ ਵਿੱਚ ਚਚੇਰੀ ਭੈਣਾਂ ਦਾ ਰਿਸ਼ਤਾ ਸੀ, ਚਾਚੇ ਤਾਏ ਦੀਆਂ ਕੁੜੀਆਂ ਸੀ ਔਰ ਇਕੱਠੀਆਂ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਜਾਂਦੀ ਹੈ।
ਤੁਹਾਡੇ ਕੀ ਲੱਗਦੇ ਸੀ?
ਹਾਂਜੀ, ਇੱਕ ਮੇਰੀ ਗੁੜੀਆ ਸੀ, ਇੱਕ ਮੇਰੀ ਭੈਣ ਸੀ।
ਕੀ ਹੋਇਆ ਕੀ?
ਹੋਇਆ ਕੀ ਇਹ ਵੀ ਮਤਲਬ ਇੱਥੇ ਇੰਜ ਕਰਕੇ ਸਾਡੇ ਮਗਰ ਤੁਰੀਆਂ ਜਾਂਦੀਆਂ ਸੀ। ਅਸੀਂ ਭੱਠੇ ਦਾ ਕੰਮ ਕਰੀਦਾ ਤੇ ਮਤਲਬ ਪਤਾ ਨਹੀਂ ਲੱਗਾ ਤੇ ਵਿੱਚ ਡਿੱਗ ਗਈਆਂ।
ਕਿੱਥੇ ਡਿੱਗੀਆਂ?
ਖੱਡੇ ਵਿੱਚ।
ਕਿਵੇਂ?
ਕਿਵੇਂ ਮਤਲਬ ਪੈਰ ਫਿਸਲ ਗਿਆ ਇਹਨਾਂ ਦਾ। ਮੀਂਹ ਪਿਆ ਸੀਗਾ, ਇਹਨਾਂ ਖੱਡੇ ਕੱਢੇ ਤੇ ਉਹ ਪੈਰ ਫਿਸਲ ਗਿਆ ਤੇ ਵਿੱਚ ਡਿੱਗ ਗਏ।
ਖੱਡੇ ਕਿਹਨਾਂ ਨੇ ਮਾਰੇ ਹੋਏ ਸੀ?
ਬਾਊਆਂ ਨੇ ਮਾਰੇ ਸੀ। ਬਾਊਆਂ ਨੇ ਬਹੁਤ ਵਾਰੀ ਪਹਿਲਾਂ ਵੀ ਅੱਗੇ ਕਹਿ ਚੁੱਕੇ ਆ, ਇਹ ਨਹੀਂ ਮੰਨਦੇ ਸਾਡੀ ਗੱਲ। ਇਹ ਆਂਦੇ ਮਰਨੇ ਤੁਹਾਡੇ, ਸਾਡੇ ਕੀ ਲੱਗਦੇ। ਸਾਨੂੰ ਨਾ ਕਾਰਵਾਈ ਚਾਹੀਦੀ ਹੈ ਇਹਨਾਂ ਤੇ ਵੱਧ ਤੋਂ ਵੱਧ ਹੋਣੀ।
ਕਿੱਡੇ ਕਿੱਡੇ ਬੱਚੇ ਸੀ?
ਇੱਕ ਹੈਗੀ ਸੀ 4 ਕੁ ਸਾਲਾਂ ਦੀ ਕੁੜੀ ਤੇ ਨਾਲ ਇੱਕ 5 ਕੁ ਸਾਲਾਂ ਦੀ।
ਖੱਡੇ ਮਾਰੇ ਅੱਗੇ ਉਹਨਾਂ ਨੂੰ ਤਿੰਨ ਵਾਰੀ ਸਮਝਾਤਾ ਵੀ ਬਾਊ ਜੀ, ਜਵਾਕ ਨਿੱਕੇ ਨਿੱਕੇ, ਤੁਸੀਂ ਖੱਡੇ ਨਾ ਮਾਰੋ। ਬਾਊ ਕਹਿੰਦਾ ਵੀ ਮੇਰਾ ਮਾਲ ਡੁੱਬਦਾ, ਮੈਂ ਆਪਣੀ ਭਾਈ ਨੂੰ ਖੱਡੇ ਮਰਾਣਾ, ਤੁਹਾਡੇ ਜਵਾਕਾਂ ਦਾ ਠੇਕਾ ਨਹੀਂ ਲਿਆ ਜੀ ਮੈਂ।
ਨਹੀਂ, ਖੱਡੇ ਕਿੱਥੇ ਵੱਜੇ ਸੀ ਤੇ ਕਿਹਨੇ ਮਰਵਾਏ?
ਸਾਡੇ ਘਰ ਦੇ ਕੋਲੇ ਖੱਡੇ ਵੱਜੇ ਆ ਬਾਊ ਜੀ, ਤੇ ਬਾਊ ਨੇ ਮਰਾਏ, ਠੇਕੇਦਾਰ ਨੇ, ਮਾਲਕ ਨੇ, ਭੱਠੇ ਵਾਲੇ ਨੇ। ਉਸੇ ਭੱਠੇ ਤੇ ਅਸੀਂ ਕੰਮ ਕਰਦੇ ਹਾਂ।
ਤੇ ਬੱਚੇ ਕਿਵੇਂ, ਹਾਦਸਾ ਕਿਵੇਂ ਹੋਇਆ?
ਬੱਚੇ ਸਾਡੇ ਮਗਰ ਆ ਰਹੇ ਸੀਗੇ, ਉਹ ਉਹਨਾਂ ਨੂੰ ਟੋਇਆ ਨਹੀਂ ਦਿਸਿਆ, ਪਾਣੀ ਸੀ ਟੋਏ ਦੇ ਵਿੱਚ, ਦੋਵੇਂ ਟੋਏ 'ਚ ਮਾਰਾ ਜੀ ਜਾ ਕੇ। ਅਸੀਂ ਆਸੇ ਪਾਸੇ ਲੱਭਦੇ ਰਹੇ ਤੇ ਟੋਏ ਸਾਨੂੰ ਘੰਟੇ ਬਾਅਦ ਪਤਾ ਲੱਗਾ ਜਵਾਕ ਟੋਏ 'ਚ।
ਤੁਹਾਡੇ ਕੀ ਲੱਗਦੇ ਸੀ?
ਇੱਕ ਮੇਰੀ ਗੁੜੀਆ ਤੇ ਇੱਕ ਪੋਤਰੀ ਹੈ ਮੇਰੀ ਆ ਦੋ।
ਬੱਚਿਆਂ ਦਾ ਪਾਣੀ 'ਚ ਡੁੱਬਣ ਦਾ ਕੀ ਭਾਜੀ ਹੋਇਆ ਤੇ ਮਤਲਬ ਤੁਹਾਡੇ ਤੇ ਦੋਸ਼ ਲੱਗ ਰਿਹਾ ਵੀ ਖੱਡੇ ਤੁਹਾਡੇ ਵੱਲੋਂ ਮਰਵਾਏ ਗਏ?
ਨਹੀਂ ਸਰ, ਖੱਡੇ ਦਾ ਇਹਨਾਂ ਦਾ ਪਾਣੀ ਖੁਦ ਦਾ ਪਹਿਲਾਂ ਪੈਂਦਾ ਸੀਗਾ ਤੇ ਇਹਨਾਂ ਨੂੰ ਮੈਂ ਰੋਕਿਆ। ਮੈਨੂੰ ਕਹਿੰਦੇ ਬਾਊ ਜੀ ਪਾਣੀ ਆ ਰਿਹਾ ਹੈ, ਤੇ ਮੈਨੂੰ ਕਹਿੰਦੇ ਵੀ ਇਹਨਾਂ ਤੁਸੀਂ ਖੱਡਾ ਮਰਾ ਲਓ ਤੇ ਪਾਣੀ ਰੁਕ ਜਾ ਕਰੂਗਾ ਜੀ। ਉਦੋਂ ਖੱਡਾ ਸੀਗਾ, ਬਾਰਿਸ਼ ਜ਼ਿਆਦਾ ਪੈ ਗਈ ਤੇ ਬਚਣ ਹੋ ਗਿਆ। ਖੱਡਾ ਘਰ ਤੋਂ ਕਾਫੀ ਦੂਰ ਹੈ। ਮੈਂ ਜ਼ਮੀਨ ਠੇਕੇ ਤੇ ਲੈ ਕੇ ਆਪਦਾ ਭੱਠੇ ਦਾ ਕਾਰੋਬਾਰ ਕਰਦਾ ਤੇ ਬਥੇਰ ਕਰਦਾ ਜੀ, ਉਹਦੇ ਕਰਕੇ ਆ ਪਾਣੀ।
ਇਹ ਜਿੱਥੇ ਖੱਡੇ ਸੀਗੇ, ਇਹ ਭੱਠੇ ਦੇ ਅੰਦਰ ਸੀਗੇ ਜਾਂ ਬਾਹਰ ਵੱਲ?
ਇਹ ਭੱਠੇ ਦੇ ਬਾਹਰ ਹੈ, ਜ਼ਮੀਨ ਠੇਕੇ ਤੇ ਮੈਂ ਲਈ ਤੇ ਲਈ ਹੋਈ, ਉਹਦੇ 'ਚ ਇੱਟਾਂ ਦੀ ਪਥੇਰ ਕੱਚੀਆਂ ਕਰਦੇ ਆ ਜੀ। ਤੇ ਤਕਰੀਬਨ ਬਸਤੀ ਦਾ ਪਾਣੀ ਵੀ ਉੱਥੇ ਆਉਂਦਾ ਸੀਗਾ ਜੀ ਤੇ ਮੇਰੀਆਂ ਇੱਟਾਂ ਨੂੰ ਪੈਂਦਾ ਸੀਗਾ ਜੀ। ਤੇ ਮੈਨੂੰ ਸਾਰੇ, ਮੈਂ ਕਿਹਾ ਵੀ ਪਾਣੀ ਰੋਕੋ, ਮੈਨੂੰ ਕਹਿੰਦੇ ਵੀ ਤੂੰ ਥੋੜਾ ਜਿਹਾ ਮਾੜਾ ਮੋਟਾ ਖੱਡਾ ਮਾਰ ਲੈ, ਪਾਣੀ ਗਾਂਹ ਨਾ ਜਾਵੇ, ਤੇਰਾ ਨੁਕਸਾਨ ਵੀ ਨਾ ਹੋਵੇ।
ਉਹ ਬਾਰਿਸ਼ ਜ਼ਿਆਦਾ ਪੈ ਗਈ, ਪਾਣੀ ਪੈ ਗਿਆ ਜੀ। ਉਹ ਬੱਚੇ ਕਿਤੇ ਖੇਡਦੇ ਖੇਡਦੇ ਚਲੇ ਗਏ, ਡਿੱਗ ਗਏ, ਉਹ ਪਤਾ ਨਹੀਂ ਲੱਗਿਆ ਤੇ ਜੋ ਹਾਦਸਾ ਹੋ ਗਿਆ ਜੀ, ਬੜਾ ਮਾੜਾ ਹੈ ਜੀ।
ਦੋਵਾਂ ਦੀ ਮੌਤ ਹੋ ਗਈ?
ਹਾਂ।
ਭਾਜੀ, ਕੀ ਮਾਮਲਾ ਤੇ ਕੀ ਹੋਇਆ?
ਇਹ ਮਾਮਲਾ ਭਾਜੀ ਭੱਠੇ ਦੇ ਨਾਲ ਮਾਲਕ ਨੇ ਵੀ ਆਪਣਾ ਮੀਂਹ ਦਾ ਪਾਣੀ ਨੂੰ ਸਮੇਟਣ ਲਈ ਖੱਡੇ ਮਾਰੇ ਹੋਏ ਸੀ ਜੇਸੀਬੀ ਨਾਲ, 8-8 9-9 ਫੁੱਟ ਖੱਡੇ ਸੀਗੇ, ਜਿਨ੍ਹਾਂ ਵਿੱਚ ਉਹ ਪਾਣੀ ਸਮੇਟਿਆ ਜਾਂਦਾ ਸੀਗਾ। ਪਿੰਡ ਦੇ ਆਲੇ ਦੁਆਲੇ ਸਾਰੇ ਜਿੱਥੇ ਕੰਮ ਚੱਲਦਾ ਭੱਠੇ ਦਾ, ਉਹਨੇ ਖੱਡੇ ਮਾਰੇ ਆ। ਉਹਨਾਂ ਨੂੰ ਇੱਕ ਵਾਰੀ ਰੋਕਿਆ ਵੀ, ਦੋ ਵਾਰੀ ਖੱਡੇ ਪੂਰੇ ਵੀ ਕਈਆਂ ਨਾ ਕਈ ਬੰਦਿਆਂ ਨੇ, ਪਰ ਕਹਿਣ ਦੇ ਬਾਵਜੂਦ ਫੇਰ ਮਾਰੇ ਗਏ। ਤੇ ਉਹ ਕੱਲ੍ਹ ਫਿਰ 4 ਕੁ ਵਜੇ ਦੇ ਕਰੀਬ ਬੱਚੇ ਦੋ ਸੀਗੇ, ਪਾਣੀ ਵਿੱਚ ਡੁੱਬ ਕੇ ਮਰ ਗਏ। ਤੇ ਉਸ ਤੋਂ ਬਾਅਦ ਤੁਰੰਤ ਇਹਨਾਂ ਨੇ ਅੱਧੇ ਕੁ ਘੰਟੇ ਬਾਅਦ ਜੇਸੀਬੀ ਲਿਆ ਕੇ ਆਪਣੀ ਉਹ ਸਾਰੇ ਜਿੰਨੇ ਖੱਡੇ ਸੀ, ਕੋਈ 10-12 ਖੱਡੇ ਸੀਗੇ, ਸਾਰੇ ਪੂਰ ਦਿੱਤੇ ਆ। ਤੇ ਚਲੋ ਜਿਹੜੀ ਵੀ ਉਹ ਘਰ ਵਾਲਿਆਂ ਨਾਲ ਮਾੜਾ ਹਾਦਸਾ ਹੋਇਆ, ਇਸ ਤੋਂ ਵੱਡਾ ਨੁਕਸਾਨ ਕਿਸੇ ਦਾ ਨਹੀਂ ਹੁੰਦਾ।
ਕਿੰਨੇ ਬੱਚੇ ਸੀ, ਕਿੰਨੀ ਕਿੰਨੀ ਉਮਰ ਦੀ?
ਇੱਕ 5 ਸਾਲ ਦਾ ਹੋਊਗਾ, ਇੱਕ 4 ਕੁ ਸਾਲ ਦਾ ਹੋਣਾ, ਇੰਨੇ ਕੁ ਦੋ ਬੱਚੇ ਸੀਗੇ। ਨੁਕਸਾਨ ਵੱਡਾ ਹੋਇਆ ਵਾ ਵਿਚਾਰਿਆਂ ਦਾ ਕਾਫੀ। ਚਲੋ ਜਿਹੜੀ ਬਣਦੀ ਕੋਈ ਕਾਰਵਾਈ ਕੀਤੀ ਜਾਵੇ, ਸਹਾਇਤਾ ਉਹਨਾਂ ਨੂੰ ਦਿੱਤੀ ਜਾਵੇ।
ਤੇ ਜਿਹੜੇ ਖੱਡੇ ਸੀਗੇ ਭੱਠੇ ਦੇ ਅੰਦਰ ਸੀ ਜਾਂ ਬਾਹਰ ਵੱਲ ਸੀਗੇ?
ਨਹੀਂ, ਉਹ ਉਹਨਾਂ ਦੇ ਪਿੜਾਂ ਵਿੱਚ ਸੀਗੇ ਜਿੱਥੇ ਕੰਮ ਚੱਲਦਾ ਭੱਠੇ ਦਾ, ਤੇ ਪਿੰਡ ਦੇ ਨਾਲ ਨਾਲ ਸਾਰੇ ਉਹ ਪਿੜ ਬਣੇ ਹੋਏ ਨੇ, ਉੱਥੇ ਸੀਗੇ।
ਯਾਨੀ ਥਾਂ ਅੰਡਰ ਜੀ ਭੱਠੇ ਦੇ।
ਪਾਣੀ ਬਾਰਿਸ਼ ਦਾ ਸੀ, ਲੇਕਿਨ ਖੱਡੇ ਭੱਠੇ ਨਾਲ ਮਾਰੇ ਹੋਏ ਸੀਗੇ ਤੇ ਉਹ ਭਰ ਗਏ।
ਕੀ ਮਾਮਲਾ ਹੈਗਾ ਜੀ?
ਇਹ ਪਿੰਡ ਖਿਲਚੀ ਜਦੀਦ ਦੇ ਵਿੱਚ ਮਾਮਲਾ, ਦੋ ਬੱਚੀਆਂ ਸੀਗੀਆਂ, ਇੱਕ ਬੱਚੀ ਇੱਥੋਂ ਤੇ ਖਿਲਚੀ ਜਦੀਦ ਦੀ ਸੀਗੀ, ਫਰਦਰ ਇੱਕ ਬੇਟੀ ਹੈਗੀ ਸੀ, ਉਹਨੇ ਦੋਹਤੀ ਸੀਗੀ। ਇਹ ਆਪਣੇ ਖੇਡਦੀਆਂ ਖੇਡਦੀਆਂ ਪਾਣੀ, ਮੀਂਹ ਵਾਲਾ ਪਾਣੀ ਸੀਗਾ ਭੱਠੇ ਦੇ ਨਾਲ, ਉਹਦੇ ਵਿੱਚ ਡੂੰਘਾ ਪਾਣੀ ਸੀ, ਉਹਦੇ ਵਿੱਚ ਖੇਡਦੀਆਂ ਖੇਡਦੀਆਂ ਅੱਗੇ ਚਲੀ ਗਈਆਂ। ਉਹਦੇ ਇਹਨਾਂ ਦੇ ਬਿਆਨ ਮੁਤਾਬਕ ਉਹ ਵਿੱਚ ਡਿੱਗ ਗਈਆਂ, ਉਹਨਾਂ ਦੇ ਡਿੱਗਣ ਕਰਕੇ, ਪਾਣੀ ਵਿੱਚ ਡਿੱਗਣ ਕਰਕੇ ਮੌਤ ਹੋ ਗਈ।
ਉੱਥੇ ਖੱਡਾ ਸੀਗਾ ਜੀ ਕੋਈ?
ਉਹਨਾਂ ਦੱਸਣ ਮੁਤਾਬਕ ਖੱਡਾ ਹੀ ਸੀਗਾ, ਜਿਵੇਂ ਬਿਆਨ ਲਿਖਾਇਆ, ਬਿਆਨ ਦੇ ਮੁਤਾਬਕ ਉਹਨਾਂ ਦੱਸਿਆ ਖੱਡਾ ਹੀ ਹੈ ਤੇ ਪਾਣੀ ਵਿੱਚ ਠੀਕ ਹੈ। ਪਾਣੀ ਦੇਖਿਆ ਗਿਆ ਵੈਸੇ ਮੌਕੇ 'ਤੇ ਜਾ ਕੇ ਪਾਣੀ ਹੈਗਾ ਸੀ।
ਹੁਣ ਹਸਪੀਟਲ ਲੈ ਕੇ ਆਏ ਜੀ?
ਹਸਪੀਟਲ ਲੈ ਕੇ ਆਏ ਸੀ, ਇੱਥੋਂ ਫਰਦਰ ਉਹਨਾਂ ਨੇ ਰੈਫਰ ਕਰਤਾ ਫਰੀਦਕੋਟ ਵਾਸਤੇ। ਫਰੀਦਕੋਟ ਕਹਿੰਦੇ ਮੈਡੀਕਲ ਹੋਊਗਾ ਇਹਨਾਂ ਦਾ, ਇੱਥੇ ਮੈਡੀਕਲ ਨਹੀਂ ਹੁੰਦਾ, ਪਰ ਕਾਰਵਾਈ ਵਾਸਤੇ ਫਰੀਦਕੋਟ ਲੈ ਕੇ ਚਲੇ ਗਏ।
ਦੋਵੇਂ ਡੈਥ ਹੋ ਗਈ?
ਦੋਨਾਂ ਹੀ।